ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਕੱਟ ਰਹੇ ਹਾਂ ਜੀ ਜਿਹੜੀ ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ, Guddi cutt salwar. ਇਹ ਹੁੰਦੀ ਤਾਂ ਥੋੜ੍ਹੀ ਜਿਹੀ ਸਟਰੇਟ ਸਲਵਾਰ ਦੀ ਤਰ੍ਹਾਂ ਹੀ ਹੈ, ਪਰ ਇਹਦੀ ਕੱਟਣ ਦਾ ਤਰੀਕਾ ਵੀ ਅਲੱਗ ਹੈ ਜੀ ਅਤੇ ਸਿਲਾਈ ਦਾ ਤਰੀਕਾ ਵੀ ਅਲੱਗ ਹੈ। ਇਹ 'ਤੇ ਪੈਂਟ ਪਲਾਜੋ ਵਾਂਗੂ ਲਾਸਟਿਕ ਪੈਂਦੀ ਹੈ ਅਤੇ ਬੈਲਟ ਲੱਗਦੀ ਹੈ। ਅੱਜ ਆਪਾਂ ਉਹਦੀ ਇਕੱਲੀ ਵੀ ਤੁਹਾਨੂੰ ਸਲਵਾਰ ਕੱਟਣੀ ਦੱਸਾਂਗੇ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹਦੀ ਸਿਲਾਈ ਦੱਸਾਂਗੇ। ਇਸ ਲਈ ਦੋਏ ਦਿਨ ਵੀਡੀਓ ਜ਼ਰੂਰ ਦੇਖ ਲਿਓ ਜੀ, ਕਿਉਂਕਿ ਅੱਧ ਅਧੂਰੀ ਵੀਡੀਓ ਦੇਖ ਕੇ ਆਪਾਂ ਨੂੰ ਕੁਛ ਜਿਹੜਾ ਸਮਝ ਨਹੀਂ ਆਉਂਦਾ। ਇਹ ਮੇਰੇ ਕੋਲ ਲਗਭਗ 2.5 ਮੀਟਰ ਕੱਪੜਾ ਜੀ, 2.25 ਮੀਟਰ ਦੇ ਵਿੱਚੋਂ ਵੀ ਤੁਹਾਡੀ ਜਿਹੜੀ ਸਲਵਾਰ ਹੈ ਉਹ ਬਣ ਜੂਗੀ, ਕਿਉਂਕਿ ਆਮ ਜਿਹੜੇ ਮੈਚਿੰਗ ਸੂਟ ਹੁੰਦੇ ਨੇ ਉਹਨਾਂ ਦੇ ਵਿੱਚ 2.5 ਮੀਟਰ ਸਲਵਾਰ ਦਾ ਕੱਪੜਾ ਆਉਂਦਾ ਅਤੇ 2.5 ਮੀਟਰ ਇਹ ਕੁੜਤੀ ਦਾ ਆਉਂਦਾ ਗਾ। ਇਹ ਮੇਰੇ ਕੋਲ 2.5 ਮੀਟਰ ਕੱਪੜਾ ਹੈ ਜੀ, ਤੁਹਾਡਾ 2.25 ਨਾਲ ਵੀ ਸਰ ਜੂਗਾ, ਪਰ ਇਹਦੀ ਥੋੜ੍ਹੀ ਜਿਹੀ ਵੀ ਆਪਣੀ ਲੰਬਾਈ ਜ਼ਿਆਦਾ ਹੁੰਦੀ ਹੈਗੀ ਦੂਸਰੀ ਸਲਵਾਰ ਨਾਲੋਂ। ਇਹਦੇ ਜਿਹੜੇ ਕੁੰਦੇ ਨੇ ਉਹ ਲੰਬੇ ਹੁੰਦੇ ਨੇ, ਇਸ ਕਰਕੇ ਵੀ ਆਪਾਂ ਨੂੰ 2 ਮੀਟਰ ਕੱਪੜੇ ਨਾਲ ਨਹੀਂ ਸਰਨਾ, ਇਹ 2.25 ਜਾਂ 2.5 ਮੀਟਰ ਕੱਪੜਾ ਚਾਹੀਦਾ। ਬਾਕੀ ਤੁਹਾਡੀ ਲੈਂਥ ਦੇ ਹਿਸਾਬ ਨਾਲ ਹੈ ਵੀ ਜੇਕਰ ਤੁਹਾਡੇ ਵੀ ਲੰਬਾਈ ਘੱਟ ਹੈਗੀ ਤਾਂ 2 ਮੀਟਰ ਕੱਪੜੇ ਨਾਲ ਵੀ ਸਰ ਜੂਗਾ। ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਇਹ 'ਤੇ ਪ੍ਰੈਸ ਕਰ ਲੈਣੀ ਹੈ ਅਤੇ ਇਹਦਾ ਸੈਂਟਰ ਕਰਕੇ ਫੋਲਡ ਕਰ ਲੈਣੀ ਹੈ, ਜਿਵੇਂ ਪਾਕਿਸਤਾਨੀ ਸਲਵਾਰ ਦਾ ਕਰਦੇ ਹਾਂ। ਫਿਰ ਤੁਹਾਨੂੰ ਦੱਸਾਂਗੇ ਜੀ ਵੀ ਇਹਦੇ ਵਿੱਚ ਮਾਰਜਨ ਕਿਵੇਂ ਰੱਖਣਾ। ਜਿਹੜਾ ਜੁਆਇੰਟ ਸਾਈਡ ਹੈਗੀ ਉਹ ਇੱਧਰਲੀ ਸਾਈਡ ਹੈ ਜੀ, ਓਪਨ ਸਾਈਡ ਦੂਸਰੀ ਸਾਈਡ ਹੈ। ਇਹ ਆਪਾਂ ਨੇ ਦੋਨੋਂ ਪੱਲੇ ਅਲੱਗ-ਅਲੱਗ ਲਏ ਨੇ ਜੀ। ਜਿਵੇਂ ਕਿ ਆਪਾਂ ਕੁੜਤੀ ਦੀ ਕਟਿੰਗ ਕਰਦੇ ਹਾਂ ਸੈਂਟਰ 'ਚ ਕਰੀਜ਼ ਬਣਾ ਕੇ, ਉਸੇ ਤਰ੍ਹਾਂ ਹੀ ਆਪਾਂ ਨੇ ਇਹਨਾਂ ਦੀ ਕਰੀਜ਼ ਬਣਾਈ ਹੈਗੀ। ਪ੍ਰੈਸ ਚੰਗੀ ਤਰ੍ਹਾਂ ਕਰ ਲਿਓ ਤਾਂ ਕਿ ਕੱਪੜਾ ਕਿਤੇ ਇਕੱਠਾ ਨਾ ਰਹਿ ਜੇ। ਇਹ ਇੱਕ ਤਰ੍ਹਾਂ ਦਾ ਪੈਂਟ ਪਲਾਜੋ ਹੀ ਬਣ ਜਾਂਦਾ ਜੀ, ਪਰ ਪੈਂਟ ਪਲਾਜੋ ਦੇ ਆਪਾਂ ਨੂੰ ਬੈਠਣ 'ਚ ਬਹੁਤ ਦਿੱਕਤ ਆਉਂਦੀ ਹੈ, ਇਹਦੇ ਵਿੱਚ ਆਪਾਂ ਨੂੰ ਇਹ ਜਾਂ ਕੋਈ ਦਿੱਕਤ ਨਹੀਂ ਆਉਂਦੀ। ਸਾਰਿਆਂ 'ਚੋਂ ਪਹਿਲਾਂ ਤਾਂ ਜੀ ਤੁਹਾਨੂੰ ਮੈਂ ਇਹਦਾ ਆਈਡੀਆ ਦੱਸਦੀ ਹਾਂ। ਜਿਵੇਂ ਕਿ ਆਪਾਂ ਨੇ ਇਹਦੀ ਟੋਟਲ ਲੈਂਥ ਰੱਖਣੀ ਆ 36.5, 36.5 ਚੋਂ 1.5 ਇੰਚ ਆਪਾਂ ਘਟਾ ਦਾਂਗੇ ਜੀ, ਜਿਹੜੀ ਉੱਪਰ ਬੈਲਟ ਲੱਗਣੀ ਹੈ। ਰਹਿ ਗਿਆ ਪਿੱਛੇ ਕੱਪੜਾ ਆਪਣਾ 35 ਇੰਚ ਰਹਿ ਗਿਆ। 35 'ਚ 1 ਇੰਚ ਆਪਾਂ ਮਾਰਜਨ ਛੱਡਾਂਗੇ ਜੀ ਸਿਲਾਈ ਦਾ, ਅਤੇ ਆਪਣਾ 36 ਇੰਚ ਜਿਹੜੀ ਲੈਂਥ ਹੋ ਗਈ। 2 ਇੰਚ ਜਿਹੜਾ ਆਪਾਂ ਨੇ ਰੱਖਣਾ ਗਾ, ਉਹ ਆਪਾਂ ਝੋਲੀ ਵਾਲੀ ਸਾਈਡ ਤੋਂ ਜਿਹੜਾ ਵਧਵਾਂ ਰੱਖਦੇ ਹੁੰਦੇ ਆ ਜੀ। ਉਹਦੇ ਨਾਲ ਪਤਾ ਕੀ ਹੈਗਾ, ਇੱਕ ਤਾਂ ਆਪਾਂ ਨੂੰ ਬੈਠਣ ਵੇਲੇ ਨਹੀਂ ਦਿੱਕਤ ਆਉਂਦੀ, ਇੱਕ ਆਪਣੀ ਸਲਵਾਰ ਹੈ ਜਿਹੜੀ ਮੂਹਰੀ ਵਾਲੀ ਸਾਈਡ ਤੋਂ ਖਿੱਚ ਨਹੀਂ ਮਾਰਦੀ। ਇਸ ਲਈ ਆਪਾਂ 2 ਇੰਚ ਕੱਪੜਾ ਵੱਧ ਲੈਂਦੇ ਹੁੰਦੇ ਹਾਂ ਲੰਬਾਈ ਤੋਂ ਵੱਧ। ਇਹ ਆਪਣੀ ਟੋਟਲ ਲੰਬਾਈ ਹੋ ਗਈ ਜੀ 38 ਇੰਚ। ਨੀਚੇ ਜਿਹੜਾ ਆਪਾਂ ਨੇ ਰੱਖਣਾ ਮੂਰੀਆਂ ਲਈ ਕੱਪੜਾ, ਉਹ ਤੋਂ ਉੱਪਰ ਉੱਪਰ ਆਪਾਂ ਨੂੰ 38 ਇੰਚ ਲੰਬਾਈ ਚਾਹੀਦੀ ਹੈ। ਜੇਕਰ ਮੂਰੀਆਂ ਦਾ ਵਿੱਚ ਜੋੜ ਰਹੇ ਹੋ ਤਾਂ ਤੁਹਾਨੂੰ 40 ਇੰਚ ਲੰਬਾਈ ਚਾਹੀਦੀ ਹੈ। ਇਸ ਲਈ ਮੈਂ ਤੁਹਾਨੂੰ ਸਿਰਫ 38 ਦੱਸਾਂਗੀ ਜੀ। ਮੂਰੀਆਂ ਦਾ ਨਿਸ਼ਾਨ ਆਪਾਂ ਪਹਿਲਾਂ ਹੀ ਲਾ ਲੈਂਦੇ ਹਾਂ, ਉਹਦੇ ਉੱਪਰ ਆਪਾਂ ਨੂੰ 38 ਇੰਚ ਕੱਪੜਾ ਚਾਹੀਦਾ ਤੇ ਕੱਪੜਾ ਕਿੱਥੋਂ ਕਿਵੇਂ ਰੱਖਣਾ ਉਹ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਤੁਹਾਨੂੰ। ਸਲਵਾਰ ਕੱਟਣ ਵੇਲੇ ਆਪਾਂ ਥੋੜ੍ਹੀਆਂ ਜਿਹੀਆਂ ਗਲਤੀਆਂ ਕਰ ਜਾਂਦੇ ਹਾਂ ਜੀ, ਉਹ ਵੀ ਅੱਜ ਵੀਡੀਓ ਦੇ ਵਿੱਚ ਦੱਸਾਂਗੇ। ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਮੈਂ ਜ਼ਿਆਦਾ ਲੰਬੀ ਵੀਡੀਓ ਇਸ ਲਈ ਨਹੀਂ ਬਣਾਉਂਦੀ ਕਿਉਂਕਿ ਤੁਸੀਂ ਫੁੱਲ ਵਾਚ ਨਹੀਂ ਕਰਦੇ। ਵੀਡੀਓ ਨੂੰ ਪੂਰੀ ਦੇਖ ਲਿਆ ਕਰੋ ਜੀ, ਫਿਰ ਪੂਰੀ ਤਰ੍ਹਾਂ ਗੱਲ ਸਮਝ 'ਚ ਆਉਂਦੀ ਹੈ। ਸਾਰਿਆਂ 'ਚੋਂ ਪਹਿਲਾਂ ਤਾਂ ਜੀ ਆਪਾਂ ਨੇ ਮੂਰੀ ਦਾ ਨਿਸ਼ਾਨ ਲਾ ਦੇਣਾ ਜਿੱਥੋਂ ਮੂਰੀ ਫੋਲਡ ਕਰਨੀ ਆ। ਇਹਦੇ ਉੱਤੇ ਉੱਤੇ ਆਪਾਂ ਕੱਪੜਾ ਰੱਖਣਾਗਾ, ਮਾਰਜਨ ਆਪਾਂ ਨੇ ਨੀਚੇ ਛੱਡਤਾ ਜਿਹੜਾ ਮੂਰੀ ਦੇ ਵਿੱਚ ਮੁੜੂਗਾ। ਹੁਣ ਜਿਵੇਂ ਆਪਾਂ ਨਾਰਮਲ ਪਾਕਿਸਤਾਨੀ ਸਲਵਾਰ ਦੀ ਜੇ 7.5 ਮੂਰੀ ਹੈ ਤਾਂ 9 ਇੰਚ ਤੇ ਨਿਸ਼ਾਨ ਲਾ ਲਿਆ ਜੀ, ਤੇ ਉੱਪਰ ਆਪਾਂ ਲੰਬਾਈ ਤੇ ਲਾ ਲਾਂਗੇ। ਲੰਬਾਈ ਦਾ ਆਪਾਂ ਲਾਉਣਾ ਜੀ 38 ਤੇ ਨਿਸ਼ਾਨ। ਉਹ ਸਾਰੇ ਨਿਸ਼ਾਨ ਲਗਾ ਕੇ ਮੈਂ ਤੁਹਾਨੂੰ ਵੀਡੀਓ ਚੰਗੀ ਤਰ੍ਹਾਂ ਕੈਮਰਾ ਘੁਮਾ ਕੇ ਦਿਖਾਉਂਗੀ ਜੀ ਵੀ ਕਿਵੇਂ ਨਿਸ਼ਾਨ ਲਾਏ ਨੇ। ਤੇ ਇਹਦੇ ਲਈ ਆਪਾਂ ਸ਼ੇਪਰ ਫੱਟੀ ਨਾਲ ਨਿਸ਼ਾਨ ਲਾਉਣੇ ਨੇ ਜੀ। ਸ਼ੇਪਰ ਫੱਟੀ ਹੋਣੀ ਜ਼ਰੂਰੀ ਹੈਗੀ। ਜੇਕਰ ਸ਼ੇਪਰ ਫੱਟੀ ਨਹੀਂ ਹੈਗੀ ਜੀ ਤਾਂ ਉਸ ਹਿਸਾਬ ਨਾਲ ਥੋੜ੍ਹੀ ਜਿਹੀ ਗੋਲਾਈ ਪਾ ਕੇ ਨਿਸ਼ਾਨ ਤੁਸੀਂ ਲਾ ਸਕਦੇ ਹੋ। ਇਹ ਹੋ ਗਏ ਜੀ ਆਪਣਾ ਲੈਂਥ ਹੋ ਗਈ 38 ਇੰਚ, ਲੰਬਾਈ ਦਾ ਨਿਸ਼ਾਨ ਆਪਾਂ ਨੇ ਇੱਥੇ ਲਾ ਲਿਆ। ਇਹ ਨਿਸ਼ਾਨ ਲਾਇਆ ਜੀ ਆਪਾਂ ਨੇ 38 ਤੇ। ਨੀਚੇ ਮੂਰੀ ਦਾ ਆਪਾਂ ਨੇ ਮਾਰਜਨ ਪਹਿਲਾਂ ਹੀ ਛੱਡਤਾ ਸੀਗਾ। ਤੇ ਇੱਧਰ ਹੋ ਗਈ ਜੀ ਜੁਆਇੰਟ ਸਾਈਡ, ਜਿਵੇਂ ਕਿ ਜਿੱਥੇ ਕਿ ਆਪਣਾ ਸੈਂਟਰ ਜਿਹੜੀ ਵਲ ਆਉਂਦਾ ਗਾ ਉਹ ਹੋ ਗਿਆ। ਇੱਥੇ ਤੱਕ ਜੀ ਆਪਾਂ ਨੇ 9 ਇੰਚ ਮੂਰੀ ਦਾ ਆਈਡੀਆ ਲਾ ਲਿਆ। ਇੱਥੋਂ ਆਪਾਂ 2.25 ਇੰਚ ਦਾ ਇੱਕ ਬਾਕਸ ਬਣਾ ਲੈਣਾ ਜੀ, 9.5 ਇੰਚ ਲੰਬਾ, 2.25 ਇੰਚ ਚੌੜਾ। ਤੇ ਇੱਥੋਂ ਆਪਾਂ ਨੇ ਜੀ ਇਹਨੂੰ ਥੋੜ੍ਹੀ ਜਿਹੀ ਰਾਊਂਡ ਸ਼ੇਪ ਦੇ ਦੇਣੀ ਹੈ। ਇਹ ਕੋਈ ਚੱਕਰ ਨਹੀਂ ਜੀ, ਤੁਸੀਂ 1 ਇੰਚ ਦੀ ਗੋਲਾਈ ਪਾਉਣੀ ਆ ਜਾਂ 1.5 ਦੀ, ਉਹ ਤੁਸੀਂ ਆਪਣੇ ਹਿਸਾਬ ਨਾਲ ਦੇਖਿਓ ਤੁਸੀਂ ਵੀ ਇਹਨੂੰ ਬਾਕਸ ਨੂੰ ਹੈ ਜਿਹੜੀ ਰਾਊਂਡ ਸ਼ੇਪ ਕਿਵੇਂ ਦੇਣੀ ਹੈ। ਝੋਲੀ ਵਾਲੀ ਕਾਟ ਆਪਾਂ ਨੇ ਪਾਉਣੀ ਹੈਗੀ, ਕਿਉਂਕਿ ਕੱਲੀ ਕੱਲੀ ਚੀਜ਼ ਤੇ ਇੰਚੀ ਟੇਪ ਚੱਕਣਾ ਵੀ ਜ਼ਰੂਰੀ ਨਹੀਂ ਹੁੰਦਾ ਜੀ। ਥੋੜ੍ਹੀਆਂ ਜਿਹੀਆਂ ਜਿਹੜੀਆਂ ਕਾਟਾਂ ਨੇ ਆਪਣੇ ਹਿਸਾਬ ਨਾਲ ਵੀ ਪੈ ਜਾਂਦੀਆਂ ਨੇ। ਇਹ ਦੇਖੋ ਜੀ, ਆਪਾਂ ਨੇ ਜਿਹੜੀ ਇਹ ਕੱਟ ਮੂਰੀਆਂ ਵਾਲੀ ਸਿਲਾਈ ਆਪਣੀ ਲੱਗੂਗੀ, ਇਹਦੀ ਜਿਹੜੀ ਕਟਿੰਗ ਕਰਨੀ ਆਪਾਂ ਸ਼ੇਪਰ ਫੱਟੀ ਦੇ ਹਿਸਾਬ ਨਾਲ ਕਰਨੀ ਆ। ਇਹ ਦੇਖੋ ਜੀ, ਨੀਚੇ ਜਿਹੜਾ ਮਾਰਜਨ ਛੱਡਿਆ ਉੱਥੇ ਆਪਾਂ ਮੂਰੀ ਫੋਲਡ ਕਰਨੀ ਹੈਗੀ। ਤੇ ਜੇਕਰ ਕੱਪੜਾ ਘੱਟ ਹੈ ਤਾਂ ਤੁਸੀਂ ਅਲੱਗ ਤੋਂ ਵੀ ਮੂਰੀ ਜੋੜ ਸਕਦੇ ਹੋ। ਇਹ ਦੇਖੋ ਜੀ, ਇੱਥੋਂ ਆਪਾਂ ਨੇ ਸ਼ੇਪਰ ਫੱਟੀ ਨਾਲ ਕਾਟ ਪਾ ਕੇ ਝੋਲੀ ਦਾ ਲਾਤਾ। ਤੇ ਇੱਥੋਂ ਇੱਕ ਚੀਜ਼ ਹੋਰ ਹੈਗੀ, ਕਈ ਵਾਰੀ ਆਪਾਂ ਸਕੇਲ ਰੱਖਦੇ ਹਾਂ। ਇੱਥੋਂ ਦੇਖੋ ਜੀ, ਮੈਂ 36 ਤੇ ਨਿਸ਼ਾਨ ਲਾਇਆ ਵੀ ਸਿਰਫ ਆਪਾਂ ਨੂੰ ਜਿੰਨੀ ਸਲਵਾਰ ਦੀ ਲੰਬਾਈ ਚਾਹੀਦੀ ਹੈ, ਸਾਢੇ ਵੀ 9 ਇੰਚ ਤੇ ਜਿੰਨਾ ਚੌੜੀ ਮੂਰੀ ਰੱਖੀ ਸੀ ਉਸ ਹਿਸਾਬ ਨਾਲ ਆਪਾਂ ਪੱਲਿਆਂ ਦੇ ਹਿਸਾਬ ਨਾਲ 36 ਤੇ ਨਿਸ਼ਾਨ ਲਾ ਲਿਆ। ਜੇਕਰ ਆਪਾਂ ਜਿਵੇਂ ਕਈ ਵਾਰੀ ਗਲਤੀ ਇਹ ਕਰ ਦਿਆਂਗੇ, ਆਪਾਂ ਇੱਥੋਂ ਫੱਟੀ ਰੱਖਦੇ ਹਾਂ, ਸੈਂਟਰ 'ਚੋਂ ਡਾਊਨ ਪਾ ਦਿੰਦੇ ਹਾਂ, ਇੱਥੋਂ ਸਿੱਧੀ ਘੁਮਾ ਦਿੰਦੇ ਹਾਂ। ਇਹਦੇ ਨਾਲ ਕੀ ਹੈ ਜੀ, 36 ਤੋਂ ਆਪਣੀ ਲੰਬਾਈ ਵੱਧ ਗਈ, 37 ਹੋ ਗਈ ਇੱਥੋਂ, ਤਾਂ ਫਿਰ ਆਪਣੀ ਸਲਵਾਰ ਦੀ ਜਿਹੜੀ ਲੰਬਾਈ ਹੈ ਉਹਨੇ ਐਟੋਮੈਟਿਕ ਵੱਧ ਜਾਣਾ ਜਦੋਂ ਇੱਥੋਂ ਵੱਧ ਗਈ। ਇੱਥੋਂ ਕਦੇ ਨਹੀਂ ਵਧਾਉਣੀ ਜੀ। ਜਿੰਨੀ ਤੁਹਾਡੀ ਮੂਹਰੀ ਹੈ, ਉੱਥੋਂ ਜਿੰਨੀ ਲੰਬਾਈ ਆਪਾਂ ਨੂੰ ਸਲਵਾਰ ਦੀ ਚਾਹੀਦੀ ਹੈ, ਜੇ 9 ਇੰਚ ਮੂਹਰੀ ਦੀ ਚੌੜਾਈ ਰੱਖੀ ਹੈ, 10 ਇੰਚ ਚੱਕੀ ਰੱਖੀ ਹੈ, ਤਾਂ ਉਨੀ ਓ ਹੋਣੀ ਚਾਹੀਦੀ ਹੈ ਤੁਹਾਡੀ, ਜਿੰਨੀ ਲੰਬਾਈ ਤੁਹਾਨੂੰ ਸਲਵਾਰ ਦੀ ਚਾਹੀਦੀ ਹੈ। ਡਾਊਨ ਪਾਉਣਾ ਜੀ ਆਪਾਂ ਨੇ ਬਿਲਕੁਲ ਜਿੱਥੋਂ ਆਪਣੀ ਮੂਹਰੀ ਦੀ ਕਰੀਜ਼ ਬਣਦੀ ਹੁੰਦੀ ਆ, ਉੱਥੋਂ ਪਾਉਣਾ। ਤੁਸੀਂ 1 ਇੰਚ ਤੋਂ ਲਾ ਕੇ 1.5 ਇੰਚ ਤੱਕ ਡਾਊਨ ਪਾ ਸਕਦੇ ਹੋ, ਕਿਉਂਕਿ ਕਿਸੇ ਦਾ ਪੇਟ ਜ਼ਿਆਦਾ ਵੱਡਾ ਹੁੰਦਾ ਗਾ, ਉਹਦੇ ਆਪਾਂ 1.5 ਇੰਚ ਪਾ ਸਕਦੇ ਹੋ। ਇੱਥੋਂ ਆਪਾਂ ਨੇ 36 ਵਾਲੀ ਜਗ੍ਹਾ ਤੋਂ ਆਪਾਂ ਨੇ ਹਲਕਾ ਜਿਹਾ ਫਿਰ ਉੱਥੋਂ ਚੱਕਣਾ ਜੀ, ਉੱਪਰ ਨੂੰ ਕਰ ਦੇਣੀ ਹੈਗੀ ਨਿਸ਼ਾਨ, ਤੇ ਆਪਾਂ ਨੇ ਝੋਲੀ ਤੱਕ 2 ਇੰਚ ਵਧਾ ਲੈਣਾ ਗਾ। ਇਸ ਲਈ ਸਾਰੀ ਨਿਸ਼ਾਨ ਨੂੰ ਇੱਕੋ ਨਾਲ ਮਿਲਾ ਕੇ ਨਾ ਲਾਇਆ ਕਰੋ ਜੀ। ਉਹ ਜਿਹੜਾ ਆਪਾਂ ਇੱਕੋ ਨਾਲ ਮਿਲਾ ਕੇ ਨਿਸ਼ਾਨ ਲਾ ਦਿੰਦੇ ਹਾਂ, ਆਪਣੀ ਸਲਵਾਰ ਦੀ ਜਿਹੜੀ ਲੰਬਾਈ ਵੱਧ ਜਾਂਦੀ ਹੈਗੀ। ਇਸ ਲਈ ਮੂਹਰੀ ਤੱਕ 36 ਹੋਈ ਰਹਿਣੀ ਚਾਹੀਦੀ ਹੈ ਆਪਣੀ ਸਲਵਾਰ, ਜੇ 36 ਆਪਾਂ ਨੇ ਕਟਿੰਗ ਕਰਨੀ ਹੈ। ਇਹ ਕੱਪੜਾ ਇਸ ਤਰੀਕੇ ਨਾਲ ਉਤਰ ਜੂਗਾ ਜੀ। ਬਾਕੀ ਆਪਾਂ ਨੇ ਬੈਲਟ ਤੇ ਇਲਾਸਟਿਕ ਕੱਲ੍ਹ ਨੂੰ ਜੜਨੀ ਦੱਸਣੀ ਹੈ। ਇਹਦਾ ਬੈਕ ਫਰੰਟ ਵੀ ਉਵੇਂ ਬਣੂ ਜਿਵੇਂ ਪਲਾਜੋ ਦਾ ਬਣਦਾ ਗਾ, ਉਹ ਤੁਹਾਨੂੰ ਕੱਲ੍ਹ ਨੂੰ ਵੀਡੀਓ ਦੇ ਵਿੱਚ ਦੱਸਾਂਗੇ ਜੀ। ਕੱਲ੍ਹ ਵਾਲੀ ਵੀਡੀਓ ਜ਼ਰੂਰ ਦੇਖ ਲਿਓ। ਇਹ ਹੋ ਗਈ ਜੀ ਆਪਣੀ ਜਿਹੜੀ Guddi cutt salwar ਹੈ, ਉਹਦੀ ਕਟਿੰਗ ਹੋ ਗਈ। ਜਿੰਨੀ ਧਿਆਨ ਨਾਲ ਕਟਿੰਗ ਕਰੋਗੇ, ਉਨੀ ਧਿਆਨ ਨਾਲ ਹੀ ਸਿਲਾਈ ਕਰਨੀ ਹੈ ਜੀ। ਫੇਰ ਆਪਣੀ ਜਿਹੜੀ ਪਰਫੈਕਟ Guddi cutt salwar ਬਣ ਕੇ ਤਿਆਰ ਹੋਊਗੀ, ਨਾ ਤੁਹਾਡੀਆਂ ਚੋਣਾਂ ਇੱਧਰ ਜਾਣਗੀਆਂ ਨਾ ਉੱਧਰ ਜਾਣਗੀਆਂ। ਇਹ Guddi cutt salwar ਹੈ ਜਿਹੜੀ, ਇੱਕ ਤਰ੍ਹਾਂ ਦਾ ਪਲਾਜੋ ਹੀ ਬਣ ਜਾਂਦਾ ਜੀ, ਪਰ ਪਲਾਜੋ ਹੁੰਦਾ ਜਿਹੜਾ ਜ਼ਿਆਦਾ ਫਿਟਿੰਗ ਦੇ ਵਿੱਚ ਹੋਣ ਕਰਕੇ ਆਪਾਂ ਤੋਂ ਨੀਚੇ ਨਹੀਂ ਬੈਠਿਆ ਜਾਂਦਾ। ਇਹਦੇ ਨਾਲ ਤੁਸੀਂ ਇਹ ਥੋੜ੍ਹਾ ਜਿਹਾ ਇਸ ਤਰੀਕਿਓਂ ਵੀ ਜਿਹੜਾ ਪਾਉਣ 'ਚ ਵਧੀਆ ਰਹਿੰਦੀ ਹੈਗੀ। ਹੁਣ ਕਈ ਵਾਰੀ ਇਹ 2 ਇੰਚ ਦਾ ਨਿਸ਼ਾਨ ਆਪਾਂ ਇਹ ਚੀਜ਼ ਇੱਥੋਂ ਵੱਧ ਜਾਂਦੀ ਹੈ ਆਪਣੀ, ਇਹਦੇ ਨਾਲ ਆਪਣੀ ਮੂਹਰੀ ਹੈ ਜਿਹੜੀ ਪਿੱਛੋਂ ਖਿੱਚ ਨਹੀਂ ਮਾਰਦੀ, ਨਾ ਬੈਠਣ ਵੇਲੇ ਝੋਲੀ ਖਿੱਚ ਪਵੇ। ਧੰਨਵਾਦ ਜੀ।